ਕੋਈ ਨਹੀਂ, ਜੇ ਤੇਰੇ ਸੌਦਾ ਸਮਝ ਤੇ ਮੈਂ ਮੈਂ ਛੱਡ ਕੇ ਨਹੀਂ ਜਾਂਦਾ ਹੈ।
ਨਹੀਂ ਸੌਦਾ ਹੈ ਸਮਝ ਨਹੀਂ ਨਹੀਂ ਸੌਦੇ ਸਮਝ ਆ ਕੇ ਦੇ ਦਾਂਗੇ ਤਾਂ ਕੋਈ ਚੱਕਰ।
ਉਹ ਬਾਈ ਲਿੱਸੀ ਬਹੁਤ ਆ ਯਾਰ।
ਲੱਸੀ ਪੱਠ ਹੈ, ਉਹਨੂੰ ਅੱਗੇ ਮੈਂ ਰੋਟੀ ਛੱਡ ਦੇ।
ਉਹ ਲਿੱਸੀ ਦੀ ਤਾਂ ਕੋਈ ਬਾਤ ਨਹੀਂ। ਹਾਂ ਬੋਲੋ।
ਸੌ ਦੋ ਸੌ ਦੀ ਕਸਰ ਕੱਢ ਦੇ, ਸੌ ਦੋ ਸੌ ਉੱਪਰ ਕਰ ਦੇ ਸੱਤ ਤੋਂ।
ਨਹੀਂ ਦੱਸੋ। ਨਹੀਂ ਨਹੀਂ, ਕੋਈ ਗੱਲ ਇਹ ਤਾਂ ਸਾਡੇ ਸਾਡੇ ਨੌ ਦੇ।
ਕਿੰਨੇ ਦੀ ਆ ਫਿਰ? ਹਾਂ ਨਾ ਹਾਂ, ਉਹ ਤਾਂ ਸੁਣ ਲਿਆ, ਜਿਹੜੀ ਕਹਿਣ ਨੂੰ ਫਿਰਦਾ ਉਹ ਕਹਿ।
ਦਿਲੋਂ ਵੇਚਣ ਵਾਲੀ ਗੱਲ ਦੱਸ।
ਲੈ ਫੜ। ਤੇਰਾ ਚਿੱਤ ਮੰਨਿਆ ਵੇਚੀ, ਉਹਦਾ ਚਿੱਤ ਮੰਨਿਆ ਲੈ ਲੈ। ਇੱਕ ਹੁਣ ਹੋਰ ਸ਼ਰਤ ਸੁਣ, ਮੈਂ ਦਲਾਲ ਆ ਇੱਥੇ, ਮੈਂ ਸੌਦਾ ਕਰਾਉਣਾ, ਸੌ ਰੁਪਇਆ ਨਗਮਾ ਲੈਣਾ, ਦਲਾਲੀ ਲਿਖਾਈ ਹੋਊ ਆਪੋ ਆਪਣੀ। ਸਾਢੇ ਸੱਤ ਹਜ਼ਾਰ ਦੀ ਦੇਣੀ ਆ ਤਾਂ ਇੱਧਰ ਆ ਜਾ।
ਨਹੀਂ ਨਹੀਂ ਦੇਣੀ, ਉਹ ਨਹੀਂ ਦੇਣੀ।
ਦੂਰੋਂ ਆਇਆ ਬੋਣੀ। ਇੱਕ ਮਿੰਟ ਸੁਣ, ਇੱਕ ਮਿੰਟ ਸੁਣ।
ਜਾਇਜ਼ ਕਰਤਾ ਤੇਰਾ ਕੰਮ।
ਹੂੰ
ਗਾਹਕ ਤੇ ਬੈਰੀ ਆਉਂਦਾ ਪੁੱਛ ਲਈਏ, ਇੱਕ ਪੰਜਾਬੀ ਦੀ ਕਹਾਵਤ ਹੈ, ਸਮਝ
ਹਾਂ ਹਾਂ ਉਹ ਤਾਂ ਹੁੰਦਾ ਹੀ
ਸਹੀ ਗੱਲ ਆ।
ਗਿਆ ਮੇਰੀ ਗੱਲ?
ਹੁੰਦਾ ਹੈ।
ਅੱਗੇ ਰੋਟੀ ਉਹਨੂੰ ਵੀ ਛੱਡ ਦੇ ਤੇ ਪਾਣੀ ਚੱਲਦਾ ਕਰ।
ਅੱਗੇ ਤਾਂ ਬਣੇ ਵੀ ਆ
ਇਹ ਨਹੀਂ ਜਦੋਂ ਇੱਕ ਵੇਚਤੀ ਤੋਂ ਐ ਨਹੀਂ ਪਤਾ ਮਗਰ ਸਾਰੀਆਂ ਇੱਕ ਇੱਕ ਦੋ ਦੋ ਕਰਕੇ ਜਾਈ ਜਾਣ। ਉਹ ਨਹੀਂ, ਸਾਢੇ ਅੱਠ ਦੇ ਲੈ ਕੇ ਇਹਨੂੰ ਪੜਤਾ ਨਹੀਂ ਆ ਵੀਰੇ।
ਉਹ ਨਹੀਂ ਵਾਲਾ, ਉਹ ਨਹੀਂ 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 ਪੜਤਾ ਪੈਂਦਾ ਫਿਰ ਸਾਨੂੰ
ਨਹੀਂ ਨਹੀਂ,
ਬਾਈ, ਜੇ
ਸਾਨੂੰ ਹੀ ਨਹੀਂ ਪੜਤਾ ਪੈਂਦਾ। ਲੈ ਕੋਈ ਗੱਲ
ਨਾ ਨਾ,
ਪੱਠ ਦਾ ਦੇਖ ਲਾ ਤੂੰ, ਲੈ ਦੇਖ ਤਾਂ ਲੈ, ਇਹਦੇ ਵਿੱਚ ਜਾਨ ਕੀ ਆ, ਲੈ।
ਨਹੀਂ। ਉਹ ਪੱਠ ਦੇਖ, ਬੀਟਲ ਕਾਲੀ ਪੱਠ ਕੱਢੀ ਜਾਂਦਾ ਸਾਣ ਕੇ ਹਿੰਦੀ ਹੁੰਦੀ ਹੈ।
ਜਾਨ ਤਾਂ ਦੇਖ ਲੈ, ਦੇਖਾਂ।
ਹਾਂ ਲੈ ਪੱਠ ਪੱਠ ਤਾਂ ਦੇਖ ਕੇ ਹੀ
ਲੈ ਦੇਖ ਲੈ
ਦੂਜੀਆਂ
ਉਹ ਲਿਖਾਈ ਵੀ ਇਹਨੂੰ ਪੈਣੀ ਐ,
ਐਂ ਦੇਖ ਲਾ ਲਿਖਾਈ।
ਉਹ ਚਾਰ ਪਾਉਂਦਾ, ਉਹ ਚਾਰ
ਸਾਰਾ ਬੀਟਲ ਹੈ।
ਤੈਂ ਵੇਚਣੀ ਗਾਂ ਨਾ ਫਿਰ।
ਚਾਰ ਦੰਦ ਹੋਈਆਂ ਪਈਆਂ, ਦੋ ਤਿੰਨ ਪਾ ਦਿੰਦਾ ਮੈਂ, ਪਰ ਇਹ
ਉਹ ਨਹੀਂ, ਦੋ ਦੰਦ ਹੈ ਦੋ।
ਫਿਰ ਉਹੀ
ਖੀਰੀ ਕਰਕੇ ਆ,
ਹਾਂ
ਉਹ ਐਂ
ਖੀਰੀ ਕਰਕੇ ਆ ਇਹ।
ਖੀਰੀ ਕਰਕੇ ਤਾਂ ਹੀ ਤਾਂ ਅਸੀਂ ਦੱਸੀ ਜਾਂਦੇ ਨਾ।
ਹਾਂ, ਉਹ ਦੂਜੀਆਂ ਦੋ ਦੋ ਚਾਰ ਚਾਰ ਦੰਦ ਹੋਈਆਂ ਪਈਆਂ, ਜੋ ਵੀ ਖੀਰੀਆਂ ਹੁੰਦੀਆਂ ਨਾ ਤਿੰਨੇ ਚਾਰ ਇਕੱਠੀਆਂ ਕਰ ਦਿੰਦਾ।
ਕਰ ਬੋਣੀ, ਦੂਰੋਂ ਆਇਆ।
ਜੇ ਹੁਣ ਫਿਰ ਇਹ ਦਊਗਾ ਫੇਰ ਹੀ ਹੋਰ ਲਵਾਂਗੇ ਸੌਦਾ।
ਲੈ ਜੇ ਤਾਂ ਮੈਂ ਜੇਜ ਗਿਆ, ਗਲਤ ਨਹੀਂ ਗਿਆ।
ਜੇ ਸਾਰੀਆਂ ਦੇਣੇ ਤਾਂ ਚੱਕ ਸਾਢੇ ਛੇ ਹਜ਼ਾਰ ਦੇ ਹਿਸਾਬ,
ਸਾਰੀਆਂ ਨਹੀਂ ਇੰਨੀ ਦਿੰਦੇ ਲੈ।
ਸਾਰੀਆਂ ਹੀ, ਸਾਰੀਆਂ ਹੀ। ਹਾਂ ਠੀਕ ਹੈ।
ਉਹ ਨਹੀਂ
ਆਉਣਾ ਭਾਈ ਰੋਟੀ ਘਰੋਂ ਖਾ ਗਿਆ ਸੀ, ਘਰ ਮੰਡੀ 'ਚ ਪਹੁੰਚ ਗਿਆ। ਹੋਰ ਤੂੰ ਦੱਸੀ ਜਲਦੀ, ਮੇਰਾ ਸੌਦਾ ਚੱਲਦਾ। ਬੋਲ।
ਨਹੀਂ, ਮੈਂ ਤਾਂ ਕਹਿਤਾ ਉਹ ਠੀਕ ਨਹੀਂ, ਉਹ ਛੱਡੇ ਨਹੀਂ ਗੱਲ ਹੁੰਦੀ
ਉਹ ਠੀਕ ਆ ਯਾਰ, ਅਗਲਿਆਂ ਨੂੰ ਵੀ ਛੱਡੀ ਦੀ ਹੁੰਦੀ ਆ, ਤਾਂ ਏਡੀ ਦੂਰੋਂ ਆਏ ਹੋ, ਬੋਹਣੀ ਕਰੋ।
ਜਾਇਜ਼ ਆ
ਹੁੰਦਾ, ਮੈਂ ਤਾਂ ਕਹਿਤਾ
ਹੋਰ ਜਾਇਜ਼ ਮੁੱਲ ਲਾਤਾ ਤੈਨੂੰ।
ਮੁੱਲ ਬਿਲਕੁਲ।
ਜਾਇਜ਼ ਮੁੱਲ ਲਾਤਾ ਬਾਈ, ਅੱਗੇ ਤੇਰੀ
ਤੂੰ
ਹਾਂ, ਜਮਾ ਤੋਲ ਕੇ
ਮਰਜ਼ੀ,
ਤਾਂ ਜੇਜ ਲਾਇਆ,
ਲਾਤਾ।
ਬਸ
ਜੇਜ ਗਲਤ
ਅੱਗੇ
ਛੱਡ ਦੇ,
ਨਹੀਂ।
ਤੇਰੀ ਮਰਜ਼ੀ
ਉਹ ਛੱਡ ਦੇ, ਆਖੇ ਲੱਗ ਚੱਲ, ਲਿਖਾਈ ਇਹ ਕਰਾ ਦੂਗਾ ਤੂੰ
ਉਹ ਨਹੀਂ ਮੰਕਲ ਨਹੀਂ ਨਹੀਂ
ਬਾਈ।
ਮੈਨੂੰ ਸੌ ਦੇ ਦੀ।
ਉਹ ਨਹੀਂ।
ਦੋ ਸੌ ਲੱਗਣਾ ਯਾਰ ਉੱਥੇ ਫੇਰ।
ਪਰ ਇੱਕ ਤੈਨੂੰ ਮੈਂ ਦੱਸਾਂ,
ਕਿੰਨੇ ਦੀ ਕਰਦਾ? ਕਿੰਨੇ ਦੀ ਕਰ ਕਿੰਨੇ ਦੀ ਕਰਨਾ?
ਇੱਧਰ ਸੁਣ,
ਮੈਨੂੰ ਤਾਂ ਅੱਠ ਚ ਪੈ ਗਈ,
ਉਹ ਅੱਠ ਦੀ ਕਿਵੇਂ ਪੈ ਜੂਗੀ?
ਸਾਢੇ ਸੱਤ ਚੋਂ ਸਾਢੇ, ਪਹਿਲਾਂ ਸੁਣ ਲੈ, ਮੈਂ ਸਮਝਾਉਣਾ ਕਿਵੇਂ।
ਹਾਂ ਹਾਂਜੀ,
ਸਾਢੇ ਸੱਤ ਚੋਂ ਮੈਨੂੰ ਸੌ ਦੇ ਦੀ, ਲਿਖਾਈ ਇਹ ਕਰਾ ਦੂਗਾ, ਤੇਰੀ ਵੀ ਲਿਖਾਈ ਇਹ ਕਰਾ ਦੂਗਾ।
ਉਹ ਸੌ ਤਾਂ ਦੇ ਦਾਂ ਤੂੰ ਇਤਨੀ ਰੇਟ ਨਹੀਂ, ਇਤਨੀ ਗੱਲ ਹੈ ਤੂੰ
ਤੇ ਬਾਬਾ ਠੀਕ ਆ, ਆਖੇ ਲੱਗ। ਇਹਨੂੰ ਇੱਕ ਮਿੰਟ ਸੁਣ, ਇਹਨੂੰ ਇਹਨੂੰ ਅੱਠ ਚ ਪੈਂਦੀ ਹੈ ਪੰਜਾਹ।
ਮੈਨੂੰ ਤਾਂ ਅੱਠ ਚ ਪੈ ਗਈ,
ਇੱਕ ਮਿੰਟ ਸੁਣ, ਇੱਕ ਮਿੰਟ ਸੁਣ, ਆਹ ਸਾਢੇ ਅੱਠ ਦੇ ਮਿਲੇ ਮਿਲੇ ਪਝੱਤਰ ਸੌ ਦੀ ਊਂ ਦੇਊਗਾ ਇਹ, ਦੋ ਸੌ ਲਿਖਾਈ ਚਲਾ ਜਾਊਗਾ।
ਸਾਡੇ ਉਹ ਸਾਢੇ ਅੱਠ ਦੇ ਦੇ ਤੂੰ ਕੋਈ
ਕਿੰਨਾ ਹੋ ਗਿਆ? ਤਿੰਨ ਸੌ ਘੱਟ ਆ, ਸੌ ਮੈਂ ਲਊਂਗਾ ਤਾਂ ਅੱਠ ਚ ਹੀ ਪੈਗੀ।
ਅੱਠ ਚ ਪੈ ਗਈ।
ਵੇਚੂ ਕਿੰਨੇ ਦੀ?
ਅੱਠ ਨਹੀਂ ਫਿਰ ਨੌ ਕਿੰਨੇ ਦੀ ਵੇਚੋ ਕਿੰਨੇ ਵੇਚੋ?
ਇਹਨੂੰ ਅੱਠ ਚ ਪੈਗੀ ਸਾਢੇ ਸੱਤ ਦੀ ਲੈ ਕੇ। ਚੱਕਰ ਆ ਹੈ, ਲੈ ਦੇ ਪੈਸੇ ਯਾਰ। ਉਹ ਨਹੀਂ
ਉਹ ਕਿਉਂ ਐਵੇਂ
ਤੂੰ ਅੱਠ ਅੱਠ
ਯਾਰ, ਅੱਠ ਚ ਤਾਂ ਇਹਨੂੰ ਵੜ ਗਈ।
ਲਾਲਚ ਕਰੀ ਜਾਂਦਾ ਹੁਣ ਤੂੰ?
ਨਹੀਂ, ਅੱਠ ਗਿਣਾ ਦੇ, ਕੋਈ ਚੱਕਰ।
ਨਾ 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 ਨਾ, ਇਹ ਨਹੀਂ ਕਰਨਾ, ਇਹ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਲਓ ਜੀ,
ਲਓ ਬਈ, ਹੋ ਗਿਆ,
ਡਨ ਹੋ ਗਿਆ।
ਹਾਂਜੀ, ਹੋ ਹੀ ਗਿਆ ਤਕਰੀਬਨ।
ਹੋ ਗਈ ਬਾਣੀ।
ਪੰਜ ਸੌ ਤੇਰੇ ਕੋਲ ਆ ਗਿਆ, ਸਾਢੇ ਸੱਤ ਆ ਗਿਆ ਤੇਰੇ ਕੋਲ, ਮੈਨੂੰ ਸੌ ਦੇ ਦੇ, ਲਿਖਾਈ ਦੇ ਦਊ।
ਲਿਖਾਈ ਦੇ ਬੰਨੀ।
ਹਾਂ, ਲਿਖਾਈ ਤੇਰੇ ਕੋਲ।
ਕਿਹੜੀ ਵਾਲੀ ਆ? ਦਿਖਾ ਵੀ ਦਿਓ ਮਾੜੀ ਜਿਹੀ ਕਿਹੜੀ। ਆਹ ਲਓ ਜੀ, ਇਹਦਾ ਹੋਇਆ ਸੌਦਾ ਸਾਢੇ ਸੱਤ ਹਜ਼ਾਰ ਦਾ ਜੀ।
ਉਹ ਦੋ ਦੰਦ
ਸੌਦਾ ਹੋਈ ਸਾਢੇ ਸੱਤ ਹਜ਼ਾਰ।
ਦੇਖ ਲੈਂਦੇ ਆ।
ਦੇਖ ਫਿਰ ਤਾਂ ਇਕੱਠੀ ਕਰਾ ਲਾਂਗੇ,
ਹੋਈ ਜਾਣੀ ਦੇਖ ਲਾ ਤੂੰ।
ਇਕੱਠੀ ਕਰਾ ਲਾਂਗੇ ਪਰਚੀ ਤਾਂ, ਪਰਚੀ ਤਾਂ ਨੇ ਮੈਨੂੰ ਇੱਥੇ ਹੀ ਬੁਲਾ ਲੈਣਾ।
ਉਹਦਾ ਠੀਕ ਆ ਗੱਲ ਕਰ ਲੈਂਦੇ।